ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬੁੱਟਰ ਕਲਾਂ ਦੇ ਨੇੜੇ ਹੈ, ਲੁਹਾਰਾ ਪਿੰਡ ਇਹਦੇ ਨੇੜੇ ਹੈ।
ਖੋਲ੍ਹਣੀਆਂ ਦੁਬਾਰੇ।
ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਨਾਲ ਬਰੀਡਿੰਗ ਦਾ ਕੰਮ ਵੀ ਹੈ। ਬਲੀ ਬੱਧਨੀ ਇਹਨਾਂ ਕੋਲ ਹੀ ਬੁੱਲ ਜਿਹੜਾ ਉਹ ਮੁਰਾ ਨਸਲ ਦਾ, ਤੁਸੀਂ ਬਹੁਤ ਵਾਰ ਉਹਦਾ ਨਾਮ ਸੁਣਿਆ ਹੋਣਾ, ਵੀਡੀਓ ਵੀ ਆਪਣੇ ਚੈਨਲ ਤੇ ਪਈਆਂ। ਤੋ ਇਸ ਬਾਈ ਕੋਲ ਹੀ ਸੀ ਉਹ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਵਿਕਰੀ ਵਾਲੇ ਦੋ ਨਗ ਆ ਵੀਰ ਕੋਲ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ। ਦੋਵਾਂ ਦੇ ਵਿੱਚ ਇੱਕ ਤਾਂ ਇਹ ਝੋਟੀ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਹੈ। ਖਾਸ ਗੱਲ ਹੈ ਵੀ ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਹੈ। ਕਿਹੜੇ ਸੀਮਨ ਦੀ ਕੱਟੀ ਉਹ ਬਾਈ ਆਪਾਂ ਨੂੰ ਦੱਸ ਦੂਗਾ। ਇੱਧਰ ਬੱਚਾ ਬੈਠਾ ਹੈ। ਤੇ ਇੱਕ ਮੱਝ ਤਿਆਰ ਦੁੱਧ ਵਾਲੀ ਹੈ ਜਿਹਦੇ ਥੱਲੇ ਹਾਜ਼ਰ ਦੁੱਧ ਹੈ ਜਿਹੜਾ ਉਹ ਵੀਰ ਦੱਸੂਗਾ। ਤੁਸੀਂ ਦੋ ਟਾਈਮ ਤਿੰਨ ਟਾਈਮ ਚੋਣ ਦੀ ਹਿੰਮਤ ਕਰਨੀ ਹੈ, ਕੰਡਾ ਬਾਈ ਕੋਲ ਆਪਦਾ ਹੈਗਾ ਜਿਹਦੇ ਤੇ ਤੁਸੀਂ ਉਹ ਦੁੱਧ ਤੋਲ ਸਕਦੇ ਹੋ। ਤੇ ਇਹਦੇ ਨਾਲ ਵੀ ਬੱਚਾ ਕੱਟੀ ਹੈ। ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ, ਫਿਰ ਤੁਹਾਨੂੰ ਤਾਜ਼ੀ ਸੂਈ ਝੋਟੀ ਦਿਖਾਊਂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਦੋਨਾਂ ਮੱਝਾਂ ਬਾਰੇ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦੂੰਗਾ। ਜੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਦੋ ਨਗ ਅੱਜ ਬਾਈ ਆਪਣੇ ਕੋਲ,
ਹਾਂਜੀ ਹਾਂਜੀ ਵੀਰੇ, ਇੱਕ ਤਾਂ ਇਹ ਮੰਨ ਲਓ ਬਾਈਆਂ ਤੇਰਾਂ ਦੀ ਸੂਈ ਵੀ ਮੱਝ, ਮਗਰ ਕੱਟੀ ਆ, ਦੁੱਧ ਹੈਗਾ ਅਠਾਰਾਂ ਕਿਲੋ ਵੀਰੇ, ਤਿਆਰ ਕੰਡੇ ਵਾਲਾ।
ਅਠਾਰਾਂ ਕਿਲੋ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਹੈ।
ਹਾਂ ਵੀਰੇ, ਚੋ ਸਕਦਾ ਕੋਈ ਚੱਕਰ।
ਬੱਚਾ ਕੱਟੀ ਬਾਈ ਕਿਹੜੇ ਬੁੱਲ ਦੀ ਹੈ?
ਇਹ ਬਜਰੰਗੀ ਦੀ ਹੈ ਵੀਰੇ, ਜਿਹੜਾ ਜਵਾਨੇ ਵਾਲਾ।
ਲਜਵਾਣੇ ਵਾਲਾ, ਠੀਕ ਹੈ।
ਹਾਂ
ਰੇਟ ਇਹਦਾ ਜੈ ਬਾਈ ਕੀ ਰੱਖ?
ਵੀਰੇ, ਆਪਾਂ ਫੋਨ ਤੇ ਹੀ ਕਰਾਂਗੇ ਭਰਾ।
ਖੋਲ ਦੇ ਬਾਈ। ਸੋ ਦੋਸਤੋ ਤੋਰ ਕੇ ਤੁਹਾਨੂੰ ਮੱਝ ਦਿਖਾ ਦਿੰਦਾ।
ਖੋਲ ਵੀ ਆ
ਵੈਸੇ ਬੱਚੇ ਦੀ ਖਿੱਚ ਬਹੁਤ ਕਰਦੀ ਆ, ਫਿਰ ਵੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਥੋੜਾ ਲੰਬੀ ਤੋਰ ਕੇ ਦਿਖਾ ਦਈਏ।
ਨੇੜੇ ਆ।
ਸੋ ਅਠਾਰਾਂ ਕਿਲੋ ਦੁੱਧ ਕੋਈ ਵੀ ਭਰਾ ਹਿੰਮਤ ਕਰੇ, ਦੋ ਟਾਈਮ ਤਿੰਨ ਟਾਈਮ ਚੋਲੇ, ਕੰਡਾ ਕੋਲ ਆ ਵੀਰ ਦੇ, ਉਸ ਤੇ ਤੁਸੀਂ ਦੁੱਧ ਤੋਲਣਾ। ਚੰਗਾ ਢਾਂਚਾ ਹੈ, ਸੋਹਣਾ ਥਣ ਤੇ ਹਵਾਨਾ ਹੈ। ਦੁੱਧ ਦੇ ਵੈਸੇ ਜ਼ਿਆਦਾ ਤੋਂ ਆਈ ਵੀ ਮੱਝ ਹੈ ਥੋੜਾ, ਕਿਉਂਕਿ ਉੱਪਰੇ ਥਾਂ ਦਾ ਪਸ਼ੂ ਕਰ ਜਾਂਦਾ, ਉਹਦੇ ਕਰਕੇ ਡਾਊਨ ਆਈ ਹੈ ਦੁੱਧ, ਪਰ ਫਿਰ ਵੀ ਅਠਾਰਾਂ ਕਿਲੋ ਹਾਜ਼ਰ ਹੈ। ਜੈ ਬਾਈ ਕਿੰਨਾ ਦੁੱਧ ਚੋ ਕੇ ਲਿਆਂਦੀ ਸੀ?
ਵੀਰੇ ਬਾਈ ਇੱਕੀ ਕਿਲੋ।
ਇੱਕੀ ਕਿਲੋ ਦੁੱਧ ਦੋਸਤੋ ਤੁਲ ਕੇ ਆਇਆ।
ਹਾਂ, ਇਹ ਮੰਨ ਲਓ ਪਰਸੋਂ ਦੀ ਦਾਣਾ ਖਾਣ ਲੱਗੀ ਹੈ ਸਹੀ ਮੈਨੇ ਕਿਹੜਾ ਚੌਦਾਂ ਕਿਲੋ ਤੇ ਆ ਗਈ ਸੀ ਇਹ।
ਅੱਛਾ, ਤੇ ਹੁਣ ਲੱਗਦਾ ਫਿਰ ਜਾਊ ਵੀਹ ਨੂੰ ਟੱਚ ਕਰ ਜੂ?
ਹਾਂ ਹਾਂ ਵੀਰੇ, ਆਰਾਮ ਨਾਲ ਆਰਾਮ ਨਾਲ ਵੀਰੇ, ਲੱਗੀ ਵੀਰੇ ਦਾਣਾ ਦੂਣਾ ਖਾਣ।
ਦੇਖੋ ਦੋਸਤੋ ਥਣ ਹਵਾਨੇ ਤੇ ਨਾੜਾਂ ਦੇਖੋ, ਹਵਾਨਾ ਪਿੱਛੋਂ ਵੀ ਦੇਖੋ, ਢਿੱਲ ਜਿਹੜੀ ਦਿੰਦੀ ਹੈ ਉਹ ਇਸੇ ਕਰਕੇ ਹੀ ਹੈ ਵੀ ਥੋੜਾ ਦੁੱਧ ਡਾਊਨ ਆਈ ਹੈ।
ਹਾਂ ਵੀ ਦੁੱਧ, ਹਾਂ ਵੀ
ਬਾਈ ਪੂਛ ਫੜਿਓ ਮਾੜੀ, ਹਿਲਾ ਦੀ ਬਾਈ, ਮਾੜੀ ਜਿਹੀ ਹਿਲਾ ਦੀ। ਦੋਸਤੋ ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਹੈ ਇਹਦਾ, ਇਸ ਤਰ੍ਹਾਂ ਦਾ ਰੁੱਖ ਹੈ। ਅਠਾਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ, ਸਿਰੇ ਤੱਕ ਦਾ ਹਵਾਨਾ ਹੈ। ਛੱਡ ਦਿਓ ਬਾਈ। ਸੋ ਰੇਟ ਇਹਦਾ ਦੋਸਤੋ ਫੋਨ ਤੇ ਹੈ।
ਬੰਦ।
ਮੱਝ ਇਹ ਚੰਗੇ ਦੁੱਧ ਵਾਲੀ ਹੈ। ਸੂਆ ਬਾਈ ਇਹਦਾ ਕਹਿਣਾ ਮੈਂ ਤੀਜਾ ਸੂਆ ਸੂਈ ਹੈ।
ਸੂਆ ਵੀਰੇ ਤੀਜਾ।
ਤੇ ਇੱਕ ਹੋਰ ਇਹਦਾ ਪਲੱਸ ਪੁਆਇੰਟ, ਇਹਦੇ ਨਾਲ ਕੱਟੀ ਬਜਰੰਗੀ ਲਜਵਾਣੇ ਬੁੱਲ ਦੀ ਹੈ ਤੇ ਚੰਗੀ ਕੱਟੀ, ਕਿਉਂਕਿ ਮੱਝ ਚੰਗੀ ਹੈ, ਬੁੱਲ ਚੰਗਾ ਹੈ, ਤਾਂ ਨੈਚੁਰਲੀ ਹੈ ਵੀ ਕੱਟੀ ਹੋਰ ਚੰਗੀ ਤਿਆਰ ਹੋਊਗੀ ਆਉਣ ਵਾਲੇ ਟਾਈਮ 'ਚ ਮੱਝ ਜਦੋਂ ਬਣੂਗੀ।
ਹਾਂ ਵੀਰੇ,
ਇਸ ਸਾਈਡ ਤੋਂ ਵੀ ਥਣ ਹਵਾਨਾ ਦੇਖੋ, ਨਾੜਾਂ ਵੀ ਹਵਾਨੇ ਤੇ ਦਿਸਣਗੀਆਂ, ਥਣ ਵੀ ਬੜੇ ਸੋਹਣੇ ਆ। ਸੋ ਇਹ ਤੋਂ ਇਲਾਵਾ ਇੱਕ ਝੋਟੀ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹ ਬਿਲਕੁਲ ਹੀ ਤਾਜੀ ਸੂਈ ਹੈ। ਜੈ ਬਾਈ, ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰੇ ਸਵੇਰ ਸਾਢੇ ਕੁ ਤਿੰਨ ਵਜੇ ਸੂਈ ਆ ਵੀਰੇ, ਅੱਠ ਵਜੇ ਦੀ ਜੇਰ ਪਈ ਆ ਸਵੇਰੇ।
ਠੀਕ ਹੈ, ਬੱਚਾ ਇਹਨੇ ਵੀ ਕੱਟੀ?
ਹਾਂ, ਇਹਦੇ ਵੀਰੇ ਕੱਟੀ ਆ ਸਤੱਤਰ ਪੰਜ ਸਤੱਤਰ ਦੀ ਹੈ।
ਠੀਕ ਹੈ। ਅੱਛਾ ਬਾਈ, ਇਹਦਾ ਸੂਆ ਕਿੰਨਾ?
ਹਾਂ ਜਿਹਦੋਂ ਆਪਾਂ ਲਈ। ਇਹ ਦੂਜਾ ਵੀਰੇ।
ਠੀਕ ਹੈ, ਰੇਟ ਇਹਦਾ ਫੋਨ ਤੇ ਰੱਖ।
ਇਹਦਾ ਵੀ ਫੋਨ ਤੇ ਕਰਾਂਗੇ ਵੀਰੇ।
ਖੋਲੀ ਵੀਰੇ ਨੂੰ।
ਧਾਰ ਤੂਰ ਵੀਰੇ ਉਹਦੀ ਵੈਸੇ ਬਹੁਤ ਪੋਲੀ ਆ, ਪਰ ਇਹਦੀ ਮੋਟੀ ਬਹੁਤ ਆ ਧਾਰ ਇਹ ਝੋਟੀ ਦੀ।
ਠੀਕ ਹੈ। ਸੋ ਦੋਸਤੋ, ਧਾਰ ਪੂਰੀ ਪੋਲੀ ਤੇ ਮੋਟੀ ਹੈ।
ਖੋਲੀ ਵੀਰੇ।
ਤੋਰ ਦੇ ਵਿੱਚ।
ਹਾਂ
ਸਵੇਰ ਸਾਢੇ ਤਿੰਨ ਵਜੇ ਬਾਈ ਦੱਸਦਾ ਤੇ ਸੂਈ ਹੈ ਤੇ ਇਹਨੇ ਵੀ ਕੱਟੀ ਦਿੱਤੀ ਹੈ, ਸੱਤਰ ਪੰਜ ਸਤੱਤਰ ਦੀ ਕੱਟੀ। ਪੁੜਿਆਂ ਦੀ ਚੌੜਾਈ ਝੋਟੀ ਦੀ ਦੇਖੋ, ਸਿੰਗ ਕੁੰਡਾ ਹੈ। ਇਹ ਜੈ ਬਾਈ, ਇਹ ਭਲੂਣ ਹੈ ਇਹਦੇ ਇੱਕ ਪਾਸੇ ਨੂੰ?
ਹਾਂ ਵੀਰੇ, ਹਾਂ ਇਹ ਭਾਲਾ ਇਹ ਆ ਹੁਣ ਬਾਬਾ ਬੈਠੀ ਠਾਈ ਆ ਨਾ, ਪਹਿਲਾਂ ਇਧਰਲੇ ਪਾਸੇ ਸੀ, ਹੁਣ ਉਧਰਲੇ ਪਾਸੇ ਹੋ ਗਈ।
ਠੀਕ ਹੈ। ਸੋ ਦੋਸਤੋ, ਭਲੂਣ ਹੈ ਹਵਾਨੇ ਦੇ ਉੱਤੇ, ਥਣ ਵੀ ਥੋੜਾ ਭਲੂਣ ਚ ਆ, ਵੈਸੇ ਥਣ ਦਾ ਸਾਈਜ਼ ਸੋਹਣਾ। ਚੁਆਈ ਬਾਈ ਕਹਿੰਦਾ ਪੂਰੀ ਪੋਲੀ ਹੈ, ਨਰਮ ਚੁਆਈ ਦੀ ਹੈ ਇਹ ਝੋਟੀ। ਸਿੰਗ ਬੜਾ ਸੋਹਣਾ ਹੈ। ਹਵਾਨਾ ਉਰਲੇ ਪਾਸਿਓਂ ਵੀ ਦੇਖ ਲਓ ਤੁਸੀਂ, ਬਾਕੀ ਅੱਗੋਂ ਕਰਕੇ ਮੋੜਾਂਗੇ, ਦੂਜਾ ਪਾਸਾ ਵੀ ਤੁਹਾਨੂੰ ਦਿਖਾ ਦੂੰਗਾ। ਇੱਧਰ ਦੀ ਘੁਮਾਈ ਬਾਈ ਉੱਤੋਂ ਦੀ, ਹਾਂ ਇਸ ਸਾਈਡ ਉੱਤੋਂ ਦੀ ਲਿਆ।
ਮੋੜ ਲੈ ਜਾਂਦਾ
ਸੋ ਫੇਰ ਇਹਦਾ ਹਵਾਨਾ ਦੇਖ ਲਓ, ਇਹ ਬਿਲਕੁਲ ਤਾਜੀ ਦੂਜਾ ਸੂਆ ਸੂਈ ਝੋਟੀ, ਇਹਦੇ ਨਾਲ ਵੀ ਕੱਟੀ ਹੈ। ਦੋਨੇ ਹੀ ਮੱਝਾਂ ਚੰਗੀਆਂ ਤੇ ਦੋਨੇ ਹੀ ਕੱਟੀਆਂ ਵਾਲੀਆਂ। ਸ਼ੌਂਕ ਚੰਗੇ ਦੁੱਧ ਵਾਲਾ ਵੀ ਪੂਰਾ ਕਰ ਦੇਣਗੀਆਂ ਬੰਦੇ ਬਾਈ ਭਾਵੇਂ, ਤੇ ਕੱਟੀਆਂ ਵਾਲਾ ਸ਼ੌਂਕ ਵੀ ਪੂਰਾ ਕਰ ਦੇਣਗੀਆਂ, ਕਿਉਂਕਿ ਚੰਗੀ ਮੱਝ ਚੰਗਾ ਬੱਚਾ ਦੇਵੇ ਤੇ ਉਹਦੇ ਨਾਲ ਵਾਧਾ ਵਿਕਾਸ ਫਾਰਮ 'ਚ ਹੁੰਦਾ।
ਬਾਬਾ ਬੰਦ ਜਾਂਦਾ।
ਸੋ ਇਹ ਦੋ ਝੋਟੀਆਂ, ਦੋ ਮੱਝਾਂ ਵਿਕਰੀ ਵਾਲੀਆਂ ਸੀ ਬਾਈ ਜੈ ਸਿੰਘ ਕੋਲ ਬੱਧਨੀ ਕਲਾਂ ਪਿੰਡ ਦੇ ਵਿੱਚ। ਰੇਟ ਦੋਨਾਂ ਦੇ ਫੋਨ ਤੇ ਆ, ਤੁਸੀਂ ਆ ਕੇ ਦੇਖੋ, ਜਿਹੜਾ ਨਾ ਖਰੀਦਣਾ ਚਾਹੋ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਕਰਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।